ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਏ ਹਾਂ ਤੁਹਾਡੇ ਲਈ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ। ਦੋਸਤੋ, ਅੱਜ ਦੀ ਕਹਾਣੀ ਹੈ ਕਿ ਜਦੋਂ ਨੂੰਹ ਪੁੱਤ ਪਿਓ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਏ ਤਾਂ ਪਿਓ ਨੇ ਵੀ ਦੂਸਰੇ ਬਜ਼ੁਰਗਾਂ ਦੇ ਨਾਲ ਮਿਲ ਕੇ ਕੁਝ ਅਜਿਹਾ ਕੰਮ ਕਰ ਦਿੱਤਾ ਕਿ ਬਿਰਧ ਆਸ਼ਰਮ ਵਿੱਚ ਰਹਿਣ ਵਾਲੇ ਸਾਰੇ ਬਜ਼ੁਰਗਾਂ ਦੇ ਬੱਚਿਆਂ ਨੂੰ ਅਕਲ ਆ ਗਈ। ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ ਅਤੇ ਹਾਂ ਦੋਸਤੋ, ਸਾਨੂੰ ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਵੀਡੀਓ ਨੂੰ ਕਿਸ ਜਗ੍ਹਾ ਤੋਂ ਵੇਖ ਰਹੇ ਹੋ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਹੁਣ ਜਾਣਦੇ ਹਾਂ ਕਹਾਣੀ ਵਿਸਥਾਰ ਨਾਲ। ਬਿਰਧ ਆਸ਼ਰਮ ਦੇ ਇੱਕ ਕਮਰੇ ਵਿੱਚ ਇੱਕ ਬਜ਼ੁਰਗ ਆਦਮੀ ਸੁਰਿੰਦਰਪਾਲ ਬੈਠਾ ਹੋਇਆ ਸੀ, ਜੋ ਆਪਣੇ ਸਾਹਮਣੇ ਵਾਲੀ ਕੰਧ ਉੱਤੇ ਲੱਗੀ ਇੱਕ ਤਸਵੀਰ ਨੂੰ ਟਿਕਟਿਕੀ ਲਗਾ ਕੇ ਦੇਖ ਰਿਹਾ ਸੀ। ਉਹ ਵਿਅਕਤੀ ਆਪਣੇ ਅਤੀਤ ਦੀਆਂ ਯਾਦਾਂ ਵਿੱਚ ਗੁਆਚਿਆ ਹੋਇਆ ਸੀ। ਉਹ ਸੋਚ ਰਿਹਾ ਸੀ ਕਿ ਜਦੋਂ ਉਹ ਆਪਣੀ ਪਤਨੀ ਅਤੇ ਛੋਟੇ ਬੱਚੇ ਦੇ ਨਾਲ ਇਸ ਸ਼ਹਿਰ ਵਿੱਚ ਆਇਆ ਸੀ ਤਾਂ ਨਾ ਤਾਂ ਸ਼ਹਿਰ ਵਿੱਚ ਕੋਈ ਜਾਣੂ ਸੀ ਤੇ ਨਾ ਹੀ ਕੋਈ ਰਿਸ਼ਤੇਦਾਰ। ਉਸ ਦੇ ਮਾਤਾ-ਪਿਤਾ ਦੀ ਵੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ ਅਤੇ ਪਿੰਡ ਵਿੱਚ ਕੋਈ ਜਾਇਦਾਦ ਵੀ ਨਹੀਂ ਬਚੀ ਸੀ। ਜੋ ਕੁਝ ਵੀ ਸੀ ਉਸਨੇ ਮਾਪਿਆਂ ਦੇ ਇਲਾਜ ਵਾਸਤੇ ਵੇਚ ਦਿੱਤਾ ਸੀ, ਪਰ ਫਿਰ ਵੀ ਉਹ ਆਪਣੇ ਮਾਪਿਆਂ ਦੀ ਜ਼ਿੰਦਗੀ ਨਹੀਂ ਬਚਾ ਸਕਿਆ। ਇਸੇ ਕਰਕੇ ਉਸਨੇ ਆਉਣ ਵਾਲੇ ਕੱਲ੍ਹ ਦੀ ਸੋਚ ਕੇ ਸੋਚਿਆ ਕਿ ਕਿਉਂ ਨਾ ਸ਼ਹਿਰ ਵਿੱਚ ਜਾ ਕੇ ਆਪਣਾ ਕੰਮ ਧੰਦਾ ਸ਼ੁਰੂ ਕਰ ਲਿਆ ਜਾਵੇ। ਇਹੀ ਸੋਚ ਕੇ ਉਹ ਸ਼ਹਿਰ ਵਿੱਚ ਆ ਗਿਆ। ਸ਼ਹਿਰ ਆ ਕੇ ਸ਼ੁਰੂ-ਸ਼ੁਰੂ ਵਿੱਚ ਤਾਂ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਕੁਝ ਦਿਨਾਂ ਬਾਅਦ ਇਹੋ ਜਿਹਾ ਸਮਾਂ ਵੀ ਆਇਆ ਕਿ ਦੋ ਵਾਰ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ, ਪਰ ਉਸਨੇ ਕਦੇ ਹਾਰ ਨਹੀਂ ਮੰਨੀ। ਹੌਲੀ-ਹੌਲੀ ਮਿਹਨਤ ਕਰ ਕਰਕੇ ਪਾਈ-ਪਾਈ ਜੋੜ ਕੇ ਉਸਨੇ ਇੱਕ ਦੁਕਾਨ ਕਿਰਾਏ 'ਤੇ ਲੈ ਲਈ ਤੇ ਰੱਬ ਦੀ ਕਿਰਪਾ ਨਾਲ ਉਹ ਦੁਕਾਨ ਇੰਨੀ ਚੰਗੀ ਚੱਲਣ ਲੱਗ ਪਈ ਕਿ ਸਵੇਰੇ ਤੋਂ ਸ਼ਾਮ ਤੱਕ ਉਸ ਨੂੰ ਬਿਲਕੁਲ ਹੀ ਫੁਰਸਤ ਨਹੀਂ ਮਿਲਦੀ ਸੀ। ਹੌਲੀ-ਹੌਲੀ ਉਸਨੇ ਆਪਣੀ ਦੁਕਾਨ 'ਤੇ ਦੋ ਤਿੰਨ ਮਜ਼ਦੂਰ ਵੀ ਰੱਖ ਲਏ ਅਤੇ ਵੇਖਦੇ ਹੀ ਵੇਖਦੇ ਉਸ ਦੀ ਦੁਕਾਨ ਦੀ ਕਮਾਈ ਨਾਲ ਉਸਨੇ ਆਪਣਾ ਘਰ ਵੀ ਤਿਆਰ ਕਰ ਲਿਆ ਅਤੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਉਸੇ ਸ਼ਹਿਰ ਵਿੱਚ ਦੋ ਪਲਾਟ ਵੀ ਖਰੀਦ ਲਏ, ਤਾਂ ਜੋ ਜਦੋਂ ਉਹ ਵੱਡੇ ਹੋਣ ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੁਰਿੰਦਰਪਾਲ ਜੀ ਦੀ ਪਤਨੀ ਨੇ ਹਰ ਹਾਲਤ ਵਿੱਚ ਉਸ ਦਾ ਸਾਥ ਦਿੱਤਾ ਸੀ, ਪਰ ਹੁਣ ਉਹ ਇੱਥੋਂ ਚਲੀ ਗਈ ਸੀ। ਉਸ ਦੇ ਬਾਅਦ ਬੱਚਿਆਂ ਨੂੰ ਵੀ ਇਸ ਘਰ ਵਿੱਚ ਉਹਨਾਂ ਦਾ ਰਹਿਣਾ ਚੁਭਣ ਲੱਗ ਪਿਆ ਸੀ। ਕੁਝ ਦਿਨ ਤਾਂ ਉਹ ਕਿਸੇ ਤਰ੍ਹਾਂ ਸਹਿੰਦੇ ਰਹੇ, ਪਰ ਪੁੱਤ ਤੇ ਨੂੰਹ ਦੀ ਬਦਤਮੀਜ਼ੀ ਹੱਦ ਤੋਂ ਵੱਧ ਹੋਣ ਲੱਗ ਪਈ ਸੀ। ਫਿਰ ਵੀ ਉਹ ਸਭ ਕੁਝ ਸਹਿਣ ਕਰਦੇ ਰਹੇ, ਕਿਉਂਕਿ ਉਹ ਆਪਣੇ ਬੱਚਿਆਂ ਦੇ ਕੋਲ ਹੀ ਰਹਿਣਾ ਚਾਹੁੰਦੇ ਸਨ। ਪਰ ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਹਨਾਂ ਦੀ ਨੂੰਹ ਨੇ ਉਹਨਾਂ ਵੱਲ ਚੱਪਲ ਵਗਾ ਕੇ ਸੁੱਟੀ ਤਾਂ ਚੱਪਲ ਸੁਰਿੰਦਰਪਾਲ ਜੀ ਦੀ ਪਿੱਠ 'ਤੇ ਜਾ ਵੱਜੀ। ਜਦੋਂ ਸੁਰਿੰਦਰਪਾਲ ਜੀ ਦਾ ਪੁੱਤ ਕੰਮ ਤੋਂ ਵਾਪਸ ਆਇਆ ਤਾਂ ਨੂੰਹ ਨੇ ਉਸ ਨੂੰ ਨਾ ਜਾਣੇ ਕੀ ਕੀ ਕਹਿ ਕੇ ਉਸ ਦੇ ਕੰਨ ਭਰੇ, ਤਾਂ ਅਗਲੇ ਦਿਨ ਉਸ ਦੇ ਪੁੱਤ ਨੇ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਆਉਣ ਦਾ ਫੈਸਲਾ ਕਰ ਲਿਆ। ਹੁਣ ਸੁਰਿੰਦਰਪਾਲ ਜੀ ਦੀ ਸਹਿਣਸ਼ੀਲਤਾ ਦੀ ਸਾਰੀ ਹੱਦ ਪਾਰ ਹੋ ਚੁੱਕੀ ਸੀ।
ਇਸ ਲਈ ਉਹਨਾਂ ਨੇ ਵੀ ਕੁਝ ਨਾ ਕਿਹਾ ਅਤੇ ਆਪਣੇ ਪੁੱਤ ਤੇ ਨੂੰਹ ਦਾ ਸਾਥ ਦਿੰਦਿਆਂ ਬਿਰਧ ਆਸ਼ਰਮ ਵਿੱਚ ਆ ਗਏ। ਇੱਕ ਦਿਨ ਉਹ ਆਪਣੇ ਅਤੀਤ ਦੀਆਂ ਯਾਦਾਂ ਵਿੱਚ ਗੁਆਚੇ ਹੋਏ ਸਨ ਕਿ ਅਚਾਨਕ ਆਸ਼ਰਮ ਵਿੱਚ ਹੋ ਰਹੀ ਚਲਚਲਾਹਟ ਕਾਰਨ ਉਹਨਾਂ ਦਾ ਧਿਆਨ ਟੁੱਟ ਗਿਆ। ਉਹਨਾਂ ਨੇ ਬਾਹਰ ਨਿਕਲ ਕੇ ਵੇਖਿਆ ਤਾਂ ਇੱਕ ਬਜ਼ੁਰਗ ਆਦਮੀ ਆਸ਼ਰਮ ਵਿੱਚ ਨਵਾਂ ਆਇਆ ਸੀ, ਜਿਸ ਨੂੰ ਉਸਦੇ ਪੁੱਤ ਤੇ ਨੂੰਹ ਦਰਵਾਜ਼ੇ ਤੱਕ ਛੱਡਣ ਆਏ ਸਨ। ਉਹ ਬਜ਼ੁਰਗ ਵਿਅਕਤੀ ਇੱਕ ਛੋਟੇ ਬੱਚੇ ਵਾਂਗ ਆਪਣੇ ਪੁੱਤ ਦਾ ਹੱਥ ਫੜ ਕੇ ਉਹਨਾਂ ਦੀਆਂ ਮਿੰਨਤਾਂ ਕਰ ਰਿਹਾ ਸੀ ਕਿ ਮੈਨੂੰ ਇੱਥੇ ਨਾ ਛੱਡੋ, ਮੇਰੇ ਨਾਲ ਅਜਿਹਾ ਨਾ ਕਰੋ, ਆਖਿਰ ਮੈਂ ਤੁਹਾਡਾ ਕੀ ਮਾੜਾ ਕੀਤਾ ਹੈ, ਮੈਂ ਤੁਹਾਨੂੰ ਕਿਸ ਗੱਲ ਦੀ ਕਮੀ ਰੱਖੀ, ਹਰ ਚੀਜ਼ ਤੁਹਾਨੂੰ ਸਮੇਂ ਤੇ ਸਿਰ ਉਪਲਬਧ ਕਰਵਾਈ ਤੇ ਅੱਜ ਤੁਸੀਂ ਮੈਨੂੰ ਇੰਜ ਇੱਥੇ ਛੱਡ ਕੇ ਜਾ ਰਹੇ ਹੋ। ਉਹ ਵਿਅਕਤੀ ਆਪਣੇ ਪੁੱਤ ਤੇ ਨੂੰਹ ਦੇ ਸਾਹਮਣੇ ਲਗਭਗ ਗਿੜਗਿੜਾਉਂਦਾ ਹੋਇਆ ਕਹਿ ਰਿਹਾ ਸੀ, ਪੁੱਤ ਮੈਨੂੰ ਇੱਥੇ ਨਾ ਛੱਡੋ, ਮੇਰੇ ਨਾਲ ਅਜਿਹਾ ਨਾ ਕਰੋ, ਮੇਰੇ ਨਾਲ ਇੰਨਾ ਮਾੜਾ ਵਰਤਾਓ ਕਿਉਂ, ਮੈਂ ਤੁਹਾਡਾ ਕੀ ਮਾੜਾ ਕੀਤਾ ਹੈ? ਇਹ ਸਭ ਦੇਖ ਕੇ ਸੁਰਿੰਦਰਪਾਲ ਜੀ ਨੂੰ ਵੀ ਇਹ ਦਿਨ ਯਾਦ ਆ ਗਿਆ ਜਦੋਂ ਉਹਨਾਂ ਦੇ ਪੁੱਤ ਤੇ ਨੂੰਹ ਨੇ ਉਹਨਾਂ ਨੂੰ ਬਿਰਧ ਆਸ਼ਰਮ ਵਿੱਚ ਛੱਡਣ ਦਾ ਫੈਸਲਾ ਕੀਤਾ ਸੀ। ਸੁਰਿੰਦਰਪਾਲ ਜੀ ਨੂੰ ਇੱਥੇ ਆਏ ਹੋਏ ਹੁਣ ਲਗਭਗ ਪੰਦਰਾਂ ਦਿਨ ਹੋ ਚੁੱਕੇ ਸਨ, ਪਰ ਉਹ ਅਜੇ ਵੀ ਇਸ ਸੱਚਾਈ ਨੂੰ ਕਬੂਲ ਨਹੀਂ ਕਰ ਪਾ ਰਹੇ ਸਨ ਕਿ ਉਹਨਾਂ ਦੇ ਹੀ ਪੁੱਤ ਤੇ ਨੂੰਹ ਨੇ ਉਹਨਾਂ ਨੂੰ ਇੱਥੇ ਛੱਡ ਦਿੱਤਾ ਹੈ ਤੇ ਹੁਣ ਉਹ ਉਹਨਾਂ ਨੂੰ ਲੈਣ ਨਹੀਂ ਆਉਣਗੇ। ਪਰ ਅੱਜ ਇਸ ਬਜ਼ੁਰਗ ਵਿਅਕਤੀ ਦੇ ਹਾਲਾਤ ਵੇਖ ਕੇ ਉਹਨਾਂ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਬਿਰਧ ਆਸ਼ਰਮ ਵਿੱਚ ਸ਼ਾਇਦ ਹਰ ਵਿਅਕਤੀ ਆਪਣੇ ਬੱਚਿਆਂ ਵੱਲੋਂ ਠੁਕਰਾਇਆ ਗਿਆ ਹੁੰਦਾ ਹੈ, ਕਿਉਂਕਿ ਸ਼ਾਇਦ ਬੁਢਾਪੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਹੁਣ ਉਹਨਾਂ ਦੀ ਲੋੜ ਨਹੀਂ ਰਹੀ ਹੁੰਦੀ। ਹੁਣ ਸੁਰਿੰਦਰਪਾਲ ਜੀ ਨੇ ਇਹ ਫੈਸਲਾ ਕੀਤਾ ਕਿ ਜਦੋਂ ਉਹਨਾਂ ਦੇ ਪੁੱਤ ਤੇ ਨੂੰਹ ਉਹਨਾਂ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ ਤਾਂ ਫਿਰ ਉਹਨਾਂ ਦੀ ਜ਼ਮੀਨ ਜਾਇਦਾਦ ਜਾਂ ਹੋਰ ਸੰਪਤੀ ਨੂੰ ਵੀ ਨਹੀਂ ਰੱਖ ਸਕਦੇ, ਕਿਉਂਕਿ ਇਹ ਜਾਇਦਾਦ ਉਹਨਾਂ ਨੂੰ ਕੋਈ ਪੁਰਖਿਆਂ ਵੱਲੋਂ ਨਹੀਂ ਮਿਲੀ ਸੀ। ਇਹ ਸਭ ਕੁਝ ਉਹਨਾਂ ਨੇ ਆਪਣੀ ਲਗਨ, ਆਪਣੀ ਮਿਹਨਤ ਅਤੇ ਬਹੁਤ ਹੀ ਸਖਤ ਜ਼ਿੰਦਗੀ ਗੁਜ਼ਾਰ ਕੇ ਬਣਾਇਆ ਸੀ। ਤਾਂ ਫਿਰ ਉਹ ਅਜਿਹੇ ਵਿਅਕਤੀ ਨੂੰ ਇਹ ਸੌਂਪ ਨਹੀਂ ਸਕਦੇ ਜਿਸ ਦੀਆਂ ਅੱਖਾਂ ਵਿੱਚ ਉਹਨਾਂ ਲਈ ਕੋਈ ਇੱਜ਼ਤ ਨਹੀਂ। ਉਹ ਵਾਪਸ ਆ ਕੇ ਆਪਣੇ ਕਮਰੇ ਵਿੱਚ ਬੈਠ ਗਏ ਅਤੇ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਸਿਰਫ ਆਪਣੇ ਲਈ ਨਹੀਂ, ਸਗੋਂ ਆਪਣੇ ਵਰਗੇ ਹੋਰ ਵੀਰਾਂ ਲਈ ਵੀ ਕੁਝ ਕਰਨਗੇ ਜੋ ਬਿਰਧ ਆਸ਼ਰਮ ਤੱਕ ਨਹੀਂ ਪਹੁੰਚ ਸਕਦੇ, ਜਿਨ੍ਹਾਂ ਨੂੰ ਉਹਦੇ ਹੀ ਬੱਚੇ ਸੜਕਾਂ ਤੇ ਛੱਡ ਕੇ ਚਲੇ ਜਾਂਦੇ ਹਨ ਠੋਕਰਾਂ ਖਾਣ ਵਾਸਤੇ। ਅਗਲੇ ਦਿਨ ਐਤਵਾਰ ਸੀ ਅਤੇ ਆਸ਼ਰਮ ਵਿੱਚ ਉਸ ਦਿਨ ਭਜਨ ਕੀਰਤਨ ਦਾ ਆਯੋਜਨ ਕੀਤਾ ਜਾਂਦਾ ਸੀ। ਅੱਜ ਸੁਰਿੰਦਰਪਾਲ ਜੀ ਵੀ ਇਸ ਸਮਾਰੋਹ ਵਿੱਚ ਪਹੁੰਚੇ। ਜਿਵੇਂ ਹੀ ਸਮਾਰੋਹ ਸਮਾਪਤ ਹੋਇਆ ਅਤੇ ਸਾਰੇ ਬਜ਼ੁਰਗ ਆਪਣੇ ਆਪਣੇ ਕਮਰਿਆਂ ਵੱਲ ਵਧਣ ਲੱਗੇ ਤਾਂ ਉੱਧਰ ਹੀ ਸੁਰਿੰਦਰਪਾਲ ਜੀ ਨੇ ਮਾਈਕ ਆਪਣੇ ਹੱਥ ਵਿੱਚ ਲਿਆ ਅਤੇ ਕਿਹਾ, ਮੇਰੇ ਸਾਰੇ ਭਰਾ ਤੇ ਭੈਣਾਂ ਨੂੰ ਮੇਰਾ ਪ੍ਰਣਾਮ। ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੇ ਸਿਰਫ ਦਸ ਮਿੰਟ ਦੇ ਦਿਓ। ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ।
ਸੁਰਿੰਦਰਪਾਲ ਜੀ ਨੇ ਕਿਹਾ ਕਿ ਉੱਥੇ ਸਾਰੇ ਲੋਕ ਇਕੱਠੇ ਹੋ ਗਏ ਅਤੇ ਸੁਰਿੰਦਰਪਾਲ ਜੀ ਨੇ ਆਪਣੀ ਗੱਲ ਨੂੰ ਅੱਗੇ ਵਧਾਉਂਦੇ ਹੋਏ ਕਿਹਾ, ਦੇਖੋ, ਮੇਰੀ ਤਰ੍ਹਾਂ ਤੁਸੀਂ ਸਭ ਵੀ ਆਪਣੇ ਬੱਚਿਆਂ ਵੱਲੋਂ ਠੁਕਰਾਏ ਗਏ ਹੋ। ਇਸ ਲਈ ਅੱਜ ਅਸੀਂ ਸਾਰੇ ਇੱਥੇ ਆਸ਼ਰਮ ਵਿੱਚ ਹਾਂ। ਅਸੀਂ ਹਮੇਸ਼ਾ ਆਪਣੀਆਂ ਗਲਤੀਆਂ ਲੱਭਦੇ ਰਹਿੰਦੇ ਹਾਂ ਕਿ ਆਖਿਰ ਸਾਡੇ ਬੱਚਿਆਂ ਨੇ ਸਾਨੂੰ ਇੱਥੇ ਕਿਉਂ ਛੱਡ ਦਿੱਤਾ, ਪਰ ਅਸਲ ਸੱਚਾਈ ਤਾਂ ਇਹ ਹੈ ਕਿ ਇੱਥੇ ਸਾਡੀ ਕੋਈ ਗਲਤੀ ਨਹੀਂ ਹੈ। ਉਹਨਾਂ ਨੇ ਸਾਨੂੰ ਸਿਰਫ ਇਸ ਲਈ ਛੱਡ ਦਿੱਤਾ ਕਿਉਂਕਿ ਹੁਣ ਉਹਨਾਂ ਦੀਆਂ ਨਜ਼ਰਾਂ ਵਿੱਚ ਸਾਡੀ ਕੋਈ ਕਦਰ ਨਹੀਂ ਰਹੀ ਅਤੇ ਇਹ ਕਦਰ ਤਾਂ ਉਹਨਾਂ ਕੋਲ ਹੀ ਸੀ ਨਾ। ਪਰ ਹੁਣ ਇਹ ਰੋਣ ਧੋਣ ਦਾ ਸਮਾਂ ਨਹੀਂ ਹੈ। ਹੁਣ ਸਮਾਂ ਆ ਗਿਆ ਹੈ ਕਿ ਅਜਿਹੀ ਨਿਕੰਮੀ ਔਲਾਦ ਨੂੰ ਸਬਕ ਸਿਖਾਇਆ ਜਾਵੇ, ਜਿਨ੍ਹਾਂ ਲਈ ਅਸੀਂ ਉਹਨਾਂ ਦੇ ਮਾਪੇ ਨਹੀਂ ਰਹੇ, ਤੇ ਜਿਹੜੀ ਵੀ ਜਾਇਦਾਦ ਅਸੀਂ ਮਿਹਨਤ ਕਰਕੇ ਜੋੜੀ ਹੈ, ਉਸ ਨੂੰ ਅਸੀਂ ਆਪਣੇ ਕਿਸੇ ਵੀ ਕੰਮ ਲਈ ਵਰਤ ਸਕਦੇ ਹਾਂ। ਮੈਂ ਸੋਚਿਆ ਹੈ ਕਿ ਜੇਕਰ ਤੁਸੀਂ ਮੇਰਾ ਸਾਥ ਦਿਓ ਤਾਂ ਅਸੀਂ ਸਿਰਫ ਆਪਣੇ ਲਈ ਨਹੀਂ, ਸਗੋਂ ਉਹਨਾਂ ਗਰੀਬ ਬਜ਼ੁਰਗ ਮਾਪਿਆਂ ਲਈ ਵੀ ਕੁਝ ਕਰ ਸਕਦੇ ਹਾਂ ਜੋ ਸੜਕਾਂ ਉੱਤੇ ਬੇਸਹਾਰਾ ਘੁੰਮ ਰਹੇ ਹਨ, ਜੋ ਇੱਕ ਇੱਕ ਰੋਟੀ ਵਾਸਤੇ ਮੁਹਤਾਜ ਹਨ। ਸੁਰਿੰਦਰਪਾਲ ਜੀ ਦੀ ਗੱਲ ਸੁਣ ਕੇ ਸਾਰੇ ਹੋਰ ਬਜ਼ੁਰਗਾਂ ਨੇ ਇਸ ਵਿਚਾਰ ਨਾਲ ਸਹਿਮਤੀ ਜਤਾਈ। ਹੁਣ ਸੁਰਿੰਦਰਪਾਲ ਜੀ ਨੇ ਪੁੱਛਿਆ, ਤੁਹਾਡੇ ਸਾਰਿਆਂ ਵਿੱਚੋਂ ਕਿਹੜਾ-ਕਿਹੜਾ ਵਿਅਕਤੀ ਮੇਰੇ ਇਸ ਕੰਮ ਵਿੱਚ ਸਾਥ ਦੇਵੇਗਾ ਜਾਂ ਮਦਦ ਕਰੇਗਾ? ਕਿਰਪਾ ਕਰਕੇ ਆਪਣਾ ਹੱਥ ਚੁੱਕੋ। ਕੁਝ ਸਮੇਂ ਲਈ ਸਾਰੇ ਲੋਕ ਸੋਚ ਵਿੱਚ ਪੈ ਗਏ। ਫਿਰ ਕੁਝ ਸੋਚਦੇ ਹੋਏ ਇੱਕ ਵਿਅਕਤੀ ਨੇ ਹੱਥ ਚੁੱਕ ਲਿਆ। ਇਹ ਉਹੀ ਵਿਅਕਤੀ ਸੀ ਜਿਸ ਨੂੰ ਉਸਦੇ ਪੁੱਤ ਤੇ ਨੂੰਹ ਨੇ ਕੱਲ੍ਹ ਹੀ ਆਸ਼ਰਮ ਵਿੱਚ ਛੱਡਿਆ ਸੀ। ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਲੋਕਾਂ ਨੇ ਆਪਣੇ ਹੱਥ ਚੁੱਕੇ ਅਤੇ ਕਿਹਾ, ਅਸੀਂ ਤੁਹਾਡਾ ਇਸ ਕੰਮ ਵਿੱਚ ਪੂਰਾ ਸਾਥ ਦੇਵਾਂਗੇ ਤੇ ਸਹਿਯੋਗ ਕਰਾਂਗੇ। ਅਗਲੇ ਹੀ ਦਿਨ ਤੋਂ ਆਸ਼ਰਮ ਦੇ ਹੋਰ ਬਜ਼ੁਰਗਾਂ ਦੀ ਮਦਦ ਕਰਨ ਦਾ ਇਹ ਕੰਮ ਸ਼ੁਰੂ ਕਰ ਦਿੱਤਾ ਗਿਆ। ਸਾਰੇ ਲੋਕ ਵੱਖ-ਵੱਖ ਉਤਸ਼ਾਹ ਨਾਲ ਉਹਨਾਂ ਦਾ ਸਾਥ ਦੇ ਰਹੇ ਸਨ। ਇੱਕ ਟਰੱਸਟ ਬਣਾਇਆ ਗਿਆ ਜਿਸ ਦੇ ਅਧੀਨ ਨਵੇਂ ਆਸ਼ਰਮ ਬਣਾਏ ਜਾਣੇ ਸਨ। ਉਸ ਦਿਨ ਆਸ਼ਰਮ ਵਿੱਚ ਵਕੀਲ ਸਾਹਿਬ ਨੂੰ ਸੱਦਾ ਦਿੱਤਾ ਗਿਆ ਅਤੇ ਫਿਰ ਸੁਰਿੰਦਰਪਾਲ ਜੀ ਨੇ ਆਪਣੀ ਸਾਰੀ ਜਾਇਦਾਦ ਟਰੱਸਟ ਦੇ ਨਾਂ ਕਰ ਦਿੱਤੀ। ਹੋਰ ਬਜ਼ੁਰਗਾਂ ਨੇ ਵੀ ਆਪਣੇ ਘਰ, ਜ਼ਮੀਨ, ਪਲਾਟ ਜਾਂ ਜੋ ਕੁਝ ਵੀ ਉਹ ਕਰ ਸਕਦੇ ਸਨ, ਸਭ ਕੁਝ ਟਰੱਸਟ ਦੇ ਨਾਂ ਕਰ ਦਿੱਤਾ। ਜਲਦੀ ਹੀ ਸਾਰੇ ਬੱਚਿਆਂ ਦੇ ਘਰ ਨੋਟਿਸ ਪਹੁੰਚ ਗਏ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਘਰ ਖਾਲੀ ਕਰਨਾ ਹੋਵੇਗਾ, ਜਿਸ ਕਾਰਨ ਸਾਰੇ ਬੱਚੇ ਆਪਣੇ ਮਾਪਿਆਂ ਨੂੰ ਮਨਾਉਣ ਵਾਸਤੇ ਆਸ਼ਰਮ ਆਉਣ ਲੱਗ ਪਏ। ਉਹ ਆਪਣੇ ਮਾਪਿਆਂ ਦੇ ਪੈਰਾਂ ਵਿੱਚ ਡਿੱਗ ਗਏ, ਹੱਥ ਜੋੜ ਕੇ ਮਾਫੀਆਂ ਮੰਗਣ ਲੱਗ ਪਏ, ਰੋਣ ਲੱਗ ਪਏ, ਗਿੜਗਿੜਾਉਣ ਲੱਗ ਪਏ ਕਿ ਇਹ ਨਾ ਕਰੋ, ਅਸੀਂ ਤੁਹਾਨੂੰ ਆਪਣੇ ਨਾਲ ਘਰ ਲੈ ਜਾਵਾਂਗੇ, ਅਸੀਂ ਤੁਹਾਡੀ ਬਹੁਤ ਸੇਵਾ ਕਰਾਂਗੇ। ਇੱਕ ਦਿਨ ਸੁਰਿੰਦਰਪਾਲ ਜੀ ਨੇ ਵੇਖਿਆ ਕਿ ਸਾਹਮਣੇ ਤੋਂ ਉਹਨਾਂ ਦੇ ਪੁੱਤ ਤੇ ਨੂੰਹ ਆ ਰਹੇ ਸਨ। ਆਉਂਦੇ ਹੀ ਪੁੱਤ ਤੇ ਨੂੰਹ ਨੇ ਕਿਹਾ, ਪਾਪਾ, ਇਹ ਸਾਰਾ ਡਰਾਮਾ ਕੀ ਹੈ? ਤੁਸੀਂ ਸਾਰੀ ਜ਼ਮੀਨ, ਸਾਰੀ ਜਾਇਦਾਦ ਇਹ ਬਜ਼ੁਰਗਾਂ ਲਈ ਦਾਨ ਕਰ ਰਹੇ ਹੋ। ਤੁਸੀਂ ਇੱਕ ਵਾਰੀ ਵੀ ਆਪਣੇ ਬੱਚਿਆਂ ਬਾਰੇ ਨਹੀਂ ਸੋਚਿਆ। ਜੇਕਰ ਤੁਸੀਂ ਇਹ ਬਿਰਧ ਆਸ਼ਰਮ ਵਾਲਿਆਂ ਨੂੰ ਦੇ ਦਿਓਗੇ ਤਾਂ ਅਸੀਂ ਕੀ ਕਰਾਂਗੇ? ਸਾਡੇ ਕੋਲ ਤਾਂ ਕੋਈ ਚਾਰਾ ਹੀ ਨਹੀਂ ਬਚੇਗਾ। ਤੁਸੀਂ ਇਹ ਨਹੀਂ ਕਰ ਸਕਦੇ। ਇੱਕ ਵਾਰੀ ਵੀ ਸਾਨੂੰ ਪੁੱਛਿਆ ਤੱਕ ਨਹੀਂ, ਸਿੱਧੀ ਜਾਇਦਾਦ ਟਰੱਸਟ ਨੂੰ ਦੇ ਦਿੱਤੀ। ਇਹ ਨਹੀਂ ਹੋ ਸਕਦਾ।
ਪੁੱਤ ਗੁੱਸੇ ਵਿੱਚ ਬੋਲਿਆ ਤਾਂ ਉਦੋਂ ਹੀ ਸੁਰਿੰਦਰਪਾਲ ਜੀ ਵੀ ਗੁੱਸੇ ਵਿੱਚ ਆ ਗਏ ਤੇ ਕਹਿਣ ਲੱਗੇ, ਇਹ ਨਹੀਂ ਹੋ ਸਕਦਾ। ਬੇਟਾ ਜੀ, ਇਹ ਤਾਂ ਹੋ ਚੁੱਕਾ ਹੈ। ਮੈਂ ਆਪਣੀ ਸਾਰੀ ਜਾਇਦਾਦ ਟਰੱਸਟ ਦੇ ਨਾਂ ਕਰ ਚੁੱਕਾ ਹਾਂ। ਅਤੇ ਕੀ ਕਿਹਾ ਤੂੰ? ਕਿਸ ਤੋਂ ਪੁੱਛੀਏ? ਤੈਥੋਂ? ਕਿਉਂ ਭਾਈ, ਕਿਉਂ ਪੁੱਛਾਂ ਤੈਥੋਂ? ਇਹ ਜਾਇਦਾਦ ਮੇਰੀ ਹੈ, ਜਿਸ ਨੂੰ ਮੈਂ ਆਪਣੀ ਮਿਹਨਤ ਤੇ ਲਗਨ ਨਾਲ ਕਮਾਇਆ ਹੈ। ਮੈਨੂੰ ਇਸ ਦਾ ਕੀ ਕਰਨਾ ਹੈ ਕੀ ਨਹੀਂ, ਇਹ ਮੇਰੀ ਮਰਜ਼ੀ ਹੈ। ਮੈਨੂੰ ਕਿਸੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ। ਪਿਤਾ ਨੂੰ ਗੁੱਸੇ ਵਿੱਚ ਦੇਖ ਕੇ ਪੁੱਤ ਉਹਨਾਂ ਦੇ ਪੈਰਾਂ ਵਿੱਚ ਡਿੱਗਦਾ ਹੋਇਆ ਕਹਿਣ ਲੱਗਾ, ਪਾਪਾ, ਤੁਸੀਂ ਸਾਡੇ ਨਾਲ ਘਰ ਚੱਲੋ, ਸਾਡੇ ਨਾਲ ਰਹੋ। ਅਸੀਂ ਗਲਤੀ ਕਰ ਬੈਠੇ ਸੀ ਜੋ ਤੁਹਾਨੂੰ ਇੱਥੇ ਛੱਡ ਗਏ। ਅੱਗੇ ਤੋਂ ਕਦੇ ਵੀ ਅਜਿਹਾ ਨਹੀਂ ਹੋਵੇਗਾ। ਮਾਫ਼ ਕਰ ਦਿਓ ਨਾ ਪਾਪਾ ਜੀ ਸਾਨੂੰ। ਫਿਰ ਸੁਰਿੰਦਰਪਾਲ ਜੀ ਕਹਿਣ ਲੱਗੇ, ਇੱਕ ਪਿਤਾ ਦੇ ਤੌਰ ਤੇ ਤੇਰੇ ਲਈ ਮੈਂ ਇੱਕ ਪਲਾਟ ਛੱਡ ਰਿਹਾ ਹਾਂ ਤਾਂ ਜੋ ਤੈਨੂੰ ਆਉਣ ਵਾਲੇ ਸਮੇਂ ਵਿੱਚ ਦਰ-ਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ। ਤੂੰ ਮੈਨੂੰ ਠੋਕਰਾਂ ਖਾਣ ਵਾਸਤੇ ਛੱਡ ਆਇਆ ਸੀ, ਪਰ ਮੈਂ ਨਹੀਂ ਛੱਡ ਸਕਦਾ। ਮੈਂ ਆਪਣਾ ਫਰਜ਼ ਨਿਭਾ ਦਿੱਤਾ ਹੈ। ਹੁਣ ਮੈਂ ਤੁਹਾਡੇ ਲਈ ਹੋਰ ਕੁਝ ਨਹੀਂ ਕਰ ਸਕਦਾ। ਸੁਰਿੰਦਰਪਾਲ ਜੀ ਆਪਣੇ ਪੁੱਤ ਤੋਂ ਕੁਝ ਦੂਰ ਹਟ ਕੇ ਕਹਿਣ ਲੱਗੇ, ਨਹੀਂ ਬੇਟਾ ਜੀ, ਮੈਂ ਇੱਥੇ ਹੀ ਬਹੁਤ ਖੁਸ਼ ਹਾਂ। ਮੈਨੂੰ ਹੁਣ ਤੇਰੀ ਕੋਈ ਲੋੜ ਨਹੀਂ ਹੈ ਅਤੇ ਜਿਵੇਂ ਮੈਨੂੰ ਲੱਗਦਾ ਹੈ ਕਿ ਤੈਨੂੰ ਵੀ ਹੁਣ ਮੇਰੀ ਕੋਈ ਲੋੜ ਨਹੀਂ। ਅਜੇ ਵੀ ਜੇ ਤੂੰ ਇੱਥੇ ਆਇਆ ਹੈ, ਉਹ ਮੇਰੇ ਲਈ ਨਹੀਂ ਆਇਆ, ਇਹ ਜਾਇਦਾਦ ਲਈ ਆਇਆ ਹੈ। ਇਸ ਕਰਕੇ ਚਲੇ ਜਾਓ ਇੱਥੋਂ। ਇੰਨਾ ਕਹਿ ਕੇ ਸੁਰਿੰਦਰਪਾਲ ਜੀ ਆਪਣੇ ਕਮਰੇ ਵਿੱਚ ਚਲੇ ਗਏ ਤੇ ਉਹਦਾ ਪੁੱਤ ਵੀ ਨਿਰਾਸ਼ ਹੋ ਕੇ ਉੱਥੋਂ ਚਲਾ ਗਿਆ। ਅੱਜ ਸੁਰਿੰਦਰਪਾਲ ਜੀ ਉਹ ਟਰੱਸਟ ਚਲਾ ਰਹੇ ਹਨ ਅਤੇ ਉਹਨਾਂ ਨੇ ਕਈ ਅਜਿਹੇ ਬਿਰਧ ਆਸ਼ਰਮ ਖੋਲ੍ਹ ਦਿੱਤੇ ਹਨ ਜਿੱਥੇ ਸੜਕਾਂ ਤੇ ਰਹਿਣ ਵਾਲੇ ਗਰੀਬ ਬਜ਼ੁਰਗਾਂ ਨੂੰ ਠਹਿਰਾਇਆ ਜਾਂਦਾ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾਂਦੀ ਹੈ। ਸੁਰਿੰਦਰਪਾਲ ਜੀ ਦੇ ਪੁੱਤ ਤੇ ਨੂੰਹ ਹੁਣ ਇੱਕ ਕਿਰਾਏ ਦੇ ਘਰ ਵਿੱਚ ਰਹਿੰਦੇ ਹਨ ਅਤੇ ਇਸ ਮਹਿੰਗਾਈ ਵਾਲੇ ਸਮੇਂ ਵਿੱਚ ਥੋੜ੍ਹੇ ਬਹੁਤ ਆਪਣੇ ਖਰਚੇ ਹੀ ਚਲਾ ਰਹੇ ਹਨ। ਦੁਕਾਨ ਤੋਂ ਆਉਣ ਵਾਲਾ ਪੈਸਾ ਵੀ ਹੁਣ ਸੁਰਿੰਦਰਪਾਲ ਜੀ ਆਪਣੇ ਕੋਲ ਹੀ ਰੱਖਦੇ ਹਨ। ਹੁਣ ਉਹਨਾਂ ਦੇ ਪੁੱਤ ਨੂੰਹ ਨੂੰ ਇਹ ਅਹਿਸਾਸ ਹੋਇਆ ਕਿ ਸਾਡੇ ਮਾਪਿਆਂ ਨੇ ਸਾਡੇ ਲਈ ਕਿੰਨਾ ਕੁ ਕੀਤਾ ਅਤੇ ਜਦੋਂ ਸਾਡੀ ਵਾਰੀ ਆਈ ਤਾਂ ਅਸੀਂ ਉਹਨਾਂ ਤੋਂ ਹੱਥ ਖਿੱਚ ਲਏ, ਉਹਨਾਂ ਤੋਂ ਮੂੰਹ ਮੋੜ ਲਿਆ। ਹੁਣ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਇਸ ਮਹਿੰਗਾਈ ਦੇ ਦੌਰ ਵਿੱਚ ਜਿੱਥੇ ਲੋਕ ਆਪਣਾ ਘਰ ਵੀ ਠੋਸ ਢੰਗ ਨਾਲ ਨਹੀਂ ਚਲਾ ਸਕਦੇ, ਉੱਥੇ ਸਾਡੇ ਮਾਪਿਆਂ ਨੇ ਸਾਨੂੰ ਹਰ ਸੁੱਖ ਸੁਵਿਧਾ ਦਿੱਤੀ ਤੇ ਉਹ ਬੱਚੇ ਆਪਣੇ ਮਾਪਿਆਂ ਨੂੰ ਦੋ ਵਾਰੀ ਦੀ ਰੋਟੀ ਤੱਕ ਨਹੀਂ ਦੇ ਸਕੇ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਕਹਾਣੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਹਾਂ ਦੋਸਤੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਜਲਦ ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਪਰਿਵਾਰਕ ਅਤੇ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।